ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਕਰਾਂਗੇ ਜੀ ਕਵਰ। ਮੱਝ ਦਿਖਾਵਾਂ ਤੁਹਾਨੂੰ ਇੱਕ, ਕਿਹੜਾ ਸੂਆ ਸੂਗੀ ਜਾਂ ਕਿੰਨੇ ਕੁ ਦਿਨ ਬਾਕੀ ਆ, ਬਾਈ ਜੀ ਤੋਂ ਪੁੱਛਿਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਪਿੰਡ ਆਪਣਾ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ
ਨੌਂ ਕਿਲੋਮੀਟਰ ਆਪਾਂ ਰਾਮਪੁਰਾ ਸ਼ਹਿਰ ਆ ਜਾਂਦਾ ਤੇ ਅੱਠ ਕਿਲੋਮੀਟਰ ਤਪਾ ਸ਼ਹਿਰ।
ਹੂੰ ਅੱਠ ਕਿਲੋਮੀਟਰ ਰਹਿ ਜਾਂਦਾ ਤਪਾ ਸ਼ਹਿਰ। ਤੇ ਵੀਰੇ ਅੱਜ ਇੱਕ ਮੱਝ?
ਹਾਂ, ਇੱਕ ਦਿਖਾਉਣੀ ਆ ਬਾਈ।
ਕਿੰਨੇ ਦਿਨ ਬਾਕੀ ਆ?
ਇਹਦੇ ਬਾਈ ਚਾਰ ਦਿਨ ਰਹਿੰਦੇ ਆ।
ਕਿਹੜਾ ਸੂਆ ਜੀ?
ਇਹ ਤੀਜਾ ਸੂਆ।
ਤੀਜਾ ਸੂਆ, ਚਾਰ ਦਿਨ ਬਾਕੀ। ਤੇ ਕਿੰਨਾ ਕੁ ਫਿਰ ਦੂਜੇ ਸੂਏ ਦੁੱਧ ਕੱਢਿਆ?
ਇਹਨੇ ਬਾਈ ਦੂਜੇ ਸੂਏ ਗਿਆਰਾਂ ਕਿਲੋ ਕੱਢਿਆ, ਕੋਈ ਆਪਾਂ ਪੰਦਰਾਂ ਨਹੀਂ ਕਹਿਣਾ, ਕੋਈ ਸੋਲਾਂ ਨਹੀਂ ਕਹਿਣਾ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ। ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈਗੀ। ਤੇ ਧਾਰਾ ਧੂਰਾਂ ਦੀ ਬਾਈ ਤੇ ਜਿਵੇਂ ਆਪਾਂ ਥਣ ਖਿੱਚ ਕੇ ਦੇਖੇ, ਓਕੇ, ਧਾਰਾਂ ਧੂਰਾਂ ਦੀ ਓਕੇ ਆ ਬਾਈ ਕਹਿੰਦੇ।
ਉਹ ਸੌ ਨੰਬਰ ਹੀ ਆ ਥੱਲੇ ਬਾਈ, ਉਹ ਗਰੰਟੀ ਆਪਣੀ।
ਤੇ ਚੰਗੀ ਆਪਾਂ ਸਾਫ ਸੁਥਰੀ ਤੇ ਵੱਡੇ ਕੱਦ ਕਾਠ ਚ ਆ ਗਈ ਹੈ ਨਾ।
ਹਾਂ ਬਾਈ।
ਕੱਦ ਕਾਠ ਛੋਟਾ ਨਹੀਂ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਥਣ ਲੇਵੇ ਦੀ ਪੂਰੀ ਸਾਫ ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਹੋਊਗਾ ਵੀ ਜਮਾ ਜਾਇਜ਼। ਤੇ ਆਹ ਦੇਖੋ ਜੀ, ਉਤਰਿਆ ਹੀ ਹੁਣ ਤਾਂ। ਆਹ ਦੇਖੋ,
ਦੁੱਧ ਬੂਟੇ ਬਾਰਾਂ ਕਿਲੋ ਦੇ ਜਾਓ ਬਾਈ, ਬਾਹਲਾ ਤਾਂ ਨਹੀਂ ਆਪਾਂ ਕਹਿੰਦੇ।
ਦੇ ਦੇਣਾ ਵੀਰੇ। ਬਾਕੀ ਬਰੀਕ ਆ ਯਾਰ ਪੂਛ ਦੇ ਵਿੱਚ ਇੱਕ ਵਾਲ ਵੀ ਚਿੱਟਾ ਨਹੀਂ ਹਨਾ, ਕੁਆਲਿਟੀ ਵਾਲੀ ਆ ਗਈ।
ਹਾਂ ਹਾਂ, ਬਲੈਕ ਆ ਸਾਰੀ, ਜੈਡ ਬਲੈਕ ਆ ਗਈ।
ਤੇ ਰੇਟ ਇਹਦਾ ਜਮਾ ਜਾਇਜ਼ ਹੋਊਗਾ, ਅੱਗੇ ਵੀ ਜਾਇਜ਼ ਹੁੰਦੇ, ਅੱਜ ਵੀ ਰੇਟ ਜਾਇਜ਼ ਹੀ ਹੋਊ ਬਾਈਆਂ ਦਾ। ਆਹ ਦੇਖੋ ਜੀ, ਥਣ ਲੇਵੇ ਦੀ ਵਧੀਆ ਸਾਫ ਸੁਥਰੀ ਆ। ਹੂੰ
ਬਾਕੀ ਬੂਟੇ ਠੰਡੀ ਠੁੰਡੀ ਬਹੁਤ ਆ ਮੈਂ ਬਾਈ।
ਠੰਡੀ ਬਹੁਤ ਆ ਨਾ।
ਲੈ ਠੰਡੀ ਤਾਂ ਗਾਈਆਂ ਨਾਲ ਦੀ ਆ ਲੈ।
ਹੂੰ ਜੇ ਕਿਸੇ ਡੈਰੀ ਡੂਰੀ ਵਾਲੇ ਭਰਾ ਨੇ ਲੈਣੀ ਆ ਜਾਂ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ, ਬਹੁਤ ਚੰਗੀ ਆ ਨਾ।
ਮੈਂ ਕਿਹਾ ਉਹ ਠੰਡੀ ਬੜੀ ਆ ਬਾਈ, ਲੈ ਗਾਈਆਂ ਵਾਂਗੂ ਥੱਲੇ ਬਹਿ ਜਾ ਮੈਂ ਦੇ ਲੈ ਲੈ ਲੈ।
ਤੇ ਬਾਈ ਫਿਰ
ਨਹੀਂ, ਮੈਂ ਥੱਲੇ ਨਹੀਂ ਬਿਠਾਉਂਦੀ ਹੁੰਦੀ। ਲੈ ਬਾਈ, ਜਿਹਦਾ ਰੇਟ ਕਰਾਉਣਾ ਬੂਟੇ, ਚਾਹੇ ਤਾਂ ਲੱਖ ਕਰਾ ਲਾ ਜਾਂ ਇੱਕ ਪੰਜ ਕਰਾ ਲਾ, ਪਚਾਨਵੇਂ ਹਜ਼ਾਰ ਦੀ ਮੈਂ ਦੇ ਦਿਆਂਗੇ।
ਰੇਟ ਕੀ ਆ ਗਿਆ ਫਿਰ? ਹੂੰ ਪਚਾਨਵੇਂ ਹਜ਼ਾਰ ਦੀ ਮਾਨਤਾਨ।
ਹਾਂ, ਮਾੜਾ ਮੋਟਾ ਕਰ ਦਿਆਂਗੇ।
ਓਕੇ, ਇੱਕ ਮੱਝ ਸੀ, ਇੱਕ ਤੁਹਾਨੂੰ ਦਿਖਾਤੀ, ਰੇਟ ਬਾਈ ਨੇ ਕਰਿਆ ਪਚਾਨਵੇਂ ਹਜ਼ਾਰ। ਪਚਾਨਵੇਂ ਹਜ਼ਾਰ ਦੀ ਭਾਵੇਂ ਦੁੱਧ ਪੀ ਕੇ ਵੇਚ ਦਿਓ ਤੁਸੀਂ, ਤੇ ਉਵੇਂ ਨਹੀਂ ਗੱਲ ਹੈਗੀ।
ਹਾਂ ਬਾਈ ਹਾਂ।
ਤੇ ਦੁੱਧ ਇਹਨੇ ਵਾਕਈ ਦੇਣਾ ਗਿਆਰਾਂ ਬਾਰਾਂ ਬਾਰਾਂ ਤੇਰਾਂ ਵੀ ਦੇ ਸਕਦੀ ਹੈ ਨਾ।
ਹਾਂ ਬਾਈ ਹਾਂ।
ਤੇ ਰੇਟ ਜਮਾ ਜਾਇਜ਼ ਆ, ਮਾਨ ਸਨਮਾਨ ਤੁਹਾਡਾ ਵਿੱਚੋਂ ਜ਼ਰੂਰ ਕਰ ਦੇਣਗੇ। ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਤੇ ਬਾਕੀ ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ ਜੀ। ਇੱਕ ਮੱਝ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।